ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਤੈਂਡੀ ਬੰਦਿਸ਼ ਮੈਂ ਕੋਇ ਨ ਡਿਠਾ, ਤੂੰ ਨਾਨਕ ਮਨ ਭਾਣਾ। ਘੋਲ ਘੁਮਾਈ ਤਿਸ ਮਿੱਤਰ ਵਿਚੋਲੇ, ਜੈ ਮਿਲ ਕੰਤ ਪਛਾਣਾ। ਜੈਸਾ ਸਤਿਗੁਰ ਸੁਣੀਦਾ ਤੈਸੋ ਹੀ ਮੈਂ ਡੀਠ। ਵਿਛੜਿਆ ਮੇਲੇ ਪ੍ਰਭੂ, ਹਰ ਦਰਗਾਹ ਕਾ ਵਸੀਠ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਧੰਨ ਵਾਹਿਗੁਰੂ ਸਾਹਿਬ ਜੀ। ਆਸਾ। ਤੁਮ ਚੰਦਨ ਹਮ ਇਰੰਡ ਬਾਪਰੇ, ਸੰਗ ਤੁਮਾਰੇ ਬਾਸਾ। ਨੀਚ ਰੂਖ ਤੇ ਊਚ ਭਏ ਹੈ, ਗੰਧ ਸੁਗੰਧ ਨਿਵਾਸਾ। ਮਾਧੋ ਸਤ ਸੰਗਤ ਸ਼ਰਨ ਤੁਮਾਰੀ, ਹਮ ਔਗਨ ਤੁਮ ਉਪਕਾਰੀ। ਮਾਧੋ ਸਤ ਸੰਗਤ ਸ਼ਰਨ ਤੁਮਾਰੀ, ਹਮ ਔਗਨ ਤੁਮ ਉਪਕਾਰੀ। ਰਹਾਉ। ਤੁਮ ਮਖਤੂਲ ਸੁਪੇਦ ਸਪੀਅਲ, ਹਮ ਬਪਰੇ ਜਸ ਕੀਰਾ। ਸਤ ਸੰਗਤ ਮਿਲ ਰਹੀਏ ਮਾਧੋ ਜਨਮ ਹਮਾਰਾ। ਰਾਜਾ ਰਾਮ ਕੀ ਸੇਵ ਨ ਕੀਨੀ, ਕਹੈ ਰਵਿਦਾਸ ਚਮਾਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਵਰ ਛਤਰ ਤਖਤ ਦੇ ਮਾਲਕ, ਜੁਗੋ ਜੁਗ ਅਟਲ, ਹਲਤ ਪਲਤ ਦੇ ਸਵਾਰਨਹਾਰ, ਧੰਨ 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 ਸ਼੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਨੇ ਅਪਾਰ ਬਖਸ਼ਿਸ਼ ਕੀਤੀ ਆ, ਸਾਨੂੰ ਸਾਰਿਆਂ ਨੂੰ ਸਮਾਗਮ ਬਖਸ਼ਿਆ ਆ, ਆਪਣੀ ਸੰਗਤ 'ਚ ਲਿਆਂਦਾ ਗੁਰੂ ਪਾਤਸ਼ਾਹ ਨੇ। ਸੋ ਗੁਰੂ ਪਾਤਸ਼ਾਹ ਨੇ ਆਪਣੀ ਗੋਦ 'ਚ ਬਿਠਾਇਆ ਆ, ਆਪਣਾ ਨਾਮ ਜਪਾਇਆ ਆ, ਸੰਗਤ ਦੀ ਚਰਨ ਧੂੜ ਬਖਸ਼ੀ ਆ। ਇੱਕ ਬਹੁਤ ਸੋਹਣਾ ਮੌਕਾ ਬਖਸ਼ਿਆ ਗੁਰੂ ਪਾਤਸ਼ਾਹ ਨੇ ਸਾਨੂੰ ਨਾਮ ਜਪਣ ਦਾ, ਭਗਤੀ ਕਰਨ ਦਾ।
ਸੋ ਗੁਰੂ ਸਾਹਿਬ ਜੀ ਦਾ ਕੋਟਾਨ ਕੋਟ ਸ਼ੁਕਰਾਨਾ ਆ। ਜਿਵੇਂ ਆਪਾਂ ਨੂੰ ਪਤਾ ਹੀ ਆ ਕਿ ਹੋਲੇ ਮਹੱਲੇ ਦੇ ਸਮਾਗਮ ਆ, ਤੇ ਆਪਾਂ ਛੁੱਟੀਆਂ ਨੂੰ ਮੁੱਖ ਰੱਖ ਕੇ ਇਹ ਸਮਾਗਮ ਰੱਖਦੇ ਆ ਕਿ ਛੁੱਟੀਆਂ ਹੁੰਦੀਆਂ ਆ ਤੇ ਉਹਨਾਂ ਦਾ ਆਪਾਂ ਲਾਭ ਲੈਂਦੇ ਆ ਸਾਰੇ ਜਾਣੇ। ਦੁਨੀਆ ਹੋਰ ਰੰਗਾਂ 'ਚ ਤੁਰੀ ਫਿਰਦੀ ਆਪਾਂ ਨੂੰ ਪਤਾ ਆ। ਸੋ ਆਪਾਂ ਵੀ ਅਗਲੀਆਂ ਵਿਚਾਰਾਂ 'ਚ ਗੱਲ ਕਰਾਂਗੇ। ਸੋ ਪੱਕੇ ਰੰਗ ਕਿਹੜੇ ਆ ਵਾਹਿਗੁਰੂ ਦੇ, ਗੁਰੂ ਪਾਤਸ਼ਾਹ ਨੇ ਸਾਨੂੰ ਕੀ ਕਰਨ ਨੂੰ ਕਿਹਾ ਆ, ਸੰਗਤ 'ਚ ਆ ਕੇ ਕਿਹੜਾ ਰੰਗ ਚੜ੍ਹਦਾ ਆ। ਸੋ ਨਾਮ ਦਾ ਰੰਗ, ਮਜੀਠ ਦਾ ਰੰਗ ਤੇ ਦੁਨੀਆ ਦੇ ਰੰਗਾਂ 'ਚ ਕੀ ਫਰਕ ਆ। ਸੋ ਪਰ ਸਭ ਤੋਂ ਪਹਿਲਾਂ ਆਪਾਂ ਜਿਹੜੀ ਸ਼ੁਰੂਆਤ ਕਰਨ ਜਾ ਰਹੇ ਹਾਂ, ਉਹ ਜਿਹੜਾ ਆਪਾਂ ਸ਼ਬਦ ਲਿਆ ਆ, ਇਹ 'ਚ ਗੁਰੂ ਪਾਤਸ਼ਾਹ ਨੇ ਸੰਗਤ ਦੀ ਮਹਾਨਤਾ ਦੀ ਗੱਲ ਕੀਤੀ ਆ। ਸੋ ਵਾਹਿਗੁਰੂ ਦੀ ਗੱਲ ਕੀਤੀ ਆ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਕਿ ਵਾਹਿਗੁਰੂ ਗੁਰੂ ਪਾਤਸ਼ਾਹ ਆਪ ਹੀ ਗੁਣਾਂ ਨਾਲ ਭਰਪੂਰ ਆ। ਗੁਰੂ ਪਾਤਸ਼ਾਹ ਜੀਵਨ ਬਦਲ ਦਿੰਦੇ ਆ। ਪਾਰਸ ਭੇਟ ਪਏ ਸੇ ਪਾਰਸ, ਗੁਰ ਪਾਰਸ ਹਮ ਲੋਹ ਮਿਲ ਕੰਚਨ ਹੋਇਆ ਰਾਮ। ਗੁਰੂ ਪਾਤਸ਼ਾਹ ਪਾਰਸ ਆ, ਅਸੀਂ ਲੋਹੇ ਵਰਗੇ ਆ, ਪਰ ਜਦੋਂ ਗੁਰੂ ਪਾਤਸ਼ਾਹ ਦੀ ਛੋਹ ਮਿਲਦੀ ਆ, ਗੁਰੂ ਪਾਤਸ਼ਾਹ ਦੀ ਬਖਸ਼ਿਸ਼ ਹੁੰਦੀ ਆ, ਅਸੀਂ ਵੀ ਸੋਨੇ ਵਰਗੇ ਹੋ ਜਾਂਦੇ ਆ। ਇਸ ਤੋਂ ਵੀ ਉੱਪਰ ਦੀ ਬਖਸ਼ਿਸ਼ ਕਰਦੇ ਆ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ। ਜਦੋਂ ਗੁਰੂ ਪਾਤਸ਼ਾਹ ਕਿਰਪਾ ਕਰਦੇ ਆ, ਕਿਸੇ ਨੂੰ ਪਰਮਾਨੈਂਟ ਜੋੜਦੇ ਆ। ਇਹ ਤਰੀਕੇ ਆ ਗੁਰੂ ਪਾਤਸ਼ਾਹ ਦੇ। ਜਿਵੇਂ ਆ ਹੁਣ ਵੀ ਅੱਜ ਵੀ ਕਿੰਨੀ ਬਖਸ਼ਿਸ਼ ਸੀ, ਕਿੰਨਾ ਵੈਰਾਗ ਸੀ। ਪਿਛਲੇ ਸਮਾਗਮ ਦੇ ਵੀ ਬਹੁਤ ਬਖਸ਼ਿਸ਼ ਹੋਈ। ਹਰਿਦੁਆਰ ਕੋਲ ਸਮਾਗਮ ਹੀ ਬੜੀ ਕਿਰਪਾ ਹੋਈ। ਸੋ ਕਾਫੀ ਜਾਣਿਆਂ ਦੀ ਸੁਰਤੀ ਲੱਗੀ, ਬਹੁਤ ਵੈਰਾਗ ਆਇਆ। ਹੁਣ ਜਿਨ੍ਹਾਂ ਨੂੰ ਨਹੀਂ ਪਤਾ ਤਾਂ ਉਹ ਲੋਕ ਥੋੜ੍ਹੀਆਂ ਬਹੁਤੀਆਂ ਗੱਲਾਂ ਕਰ ਹੀ ਜਾਂਦੇ ਆ। ਤਾਂ ਇਹ ਕੁਦਰਤੀ ਹੁੰਦਾ ਆ, ਸਭ ਜਗ੍ਹਾ ਤੇ ਇੱਦਾਂ ਹੁੰਦਾ ਆ। ਇੱਥੇ ਸਾਡੇ ਪਿੰਡ ਵੀ ਇੱਦਾਂ ਹੀ ਪਹਿਲੀ ਵਾਰੀ ਜਦੋਂ ਸੰਗਤ ਆਈ, ਬੜਾ ਵੈਰਾਗ, ਸੱਚਖੰਡ ਦੀਆਂ ਗੱਲਾਂ, ਕਿਸੇ ਦੀ ਸੁਰਤੀ ਲੱਗੀ ਹੋਣੀ, ਕਿਸੇ ਨੇ ਡਿੱਗੇ ਹੋਣਾ। ਬਾਹਰ ਜਿਹੜੇ ਆਮ ਲੋਕ ਸੀ ਪਿੰਡ ਦੇ ਬੜੀਆਂ ਗੱਲਾਂ ਕਰਦੇ, ਇਹ ਕਿਹੜੇ ਆ ਰੋਣ ਵਾਲੇ ਬਾਬੇ ਆ, ਇਹ ਚੀਕਾਂ ਮਾਰਦੇ ਆ, ਇਹ ਇੱਦਾਂ ਫਲਾਣ ਢੀਂਗ ਕਈ ਕੁਛ। ਸੋ ਪਤਾ ਨਹੀਂ ਕਿਸੇ ਨੂੰ, ਪਰ ਹੌਲੀ ਹੌਲੀ ਗੁਰੂ ਸਾਹਿਬ ਦੀ ਕਿਰਪਾ ਨਾਲ ਗੁਰੂ ਪਾਤਸ਼ਾਹ ਨੇ ਕਈ ਜਾਣਿਆਂ ਨੂੰ ਸੋਝੀ ਵੀ ਪਾਈ, ਸਾਰੀਆਂ ਸਾਰੀ ਗੱਲ ਸਮਝਾਈ ਬੜੇ ਪਿਆਰ ਨਾਲ ਤੇ ਸੰਗਤ 'ਚ ਰੱਖ ਕੇ ਸਮਝਾਈ। ਹੁਣ ਜਿਹੜਾ ਇੱਕ ਜਦੋਂ ਗੁਰੂ ਪਾਤਸ਼ਾਹ ਦੀ ਬਖਸ਼ਿਸ਼ ਹੋਈ ਇੱਦਾਂ, ਜਦੋਂ ਅਸੀਂ ਪਹਿਲੀ ਵਾਰੀ ਇਹ ਚੀਜ਼ ਦੇਖੀ ਕਿ ਇੰਨਾ ਵੈਰਾਗ, ਇੰਨੀ ਕਿਰਪਾ, ਇੰਨੀ ਬਖਸ਼ਿਸ਼, ਤਾਂ ਇੱਕ ਜਿਹੜਾ ਉਹਦਾ ਫਸਟ ਇੰਪ੍ਰੈਸ਼ਨ ਪੈਂਦਾ ਨਾ, ਜਿਨ੍ਹਾਂ ਨੂੰ ਜਿਨ੍ਹਾਂ ਤੇ ਵਾਹਿਗੁਰੂ ਨੇ ਪਾਉਣਾ ਹੁੰਦਾ ਆ ਪੋਜ਼ੀਟਿਵ ਸਾਈਡ, ਜਿਨ੍ਹਾਂ ਤੇ ਬਖਸ਼ਿਸ਼ ਕਰਨੀ ਆ, ਜਿਨ੍ਹਾਂ ਨੂੰ ਕੋਈ ਗੱਲ ਸਮਝਾਉਣੀ ਆ, ਜਾਂ ਜਿਨ੍ਹਾਂ ਦੇ ਨਾਲ ਇੱਦਾਂ ਪਹਿਲੀ ਵਾਰ ਵਾਪਰਦਾ ਕਿ ਇੱਕਦਮ ਸੁਰਤੀ ਲੱਗ ਜਾਏ ਜਾਂ ਵੈਰਾਗ ਸ਼ੁਰੂ ਹੋ ਜਾਏ ਜਾਂ ਸੁੰਨ ਸਮਾਧ ਹੋ ਜਾਏ ਸਰੀਰ। ਸੋ ਜਿਹੜਾ ਇੱਕ ਪਹਿਲੀ ਝਲਕ ਆ ਗੁਰੂ ਪਾਤਸ਼ਾਹ ਦੇ, ਉਹਦੇ ਨਾਲ ਬੰਦਾ ਇੱਕ ਤਰ੍ਹਾਂ ਸੋਚਣ ਲਈ ਮਜਬੂਰ ਹੋ ਜਾਂਦਾ ਆ ਕਿ ਆਹ ਕਿਹੜੀ ਖੇਡ ਆ, ਇੱਕ ਨਵੀਂ ਗੱਲ ਆ। ਸੋ ਇੱਦਾਂ ਦਾ ਅਨੁਭਵ ਮੇਰੇ ਨਾਲ ਪਹਿਲਾਂ ਨਹੀਂ ਹੋਇਆ। ਸੋ ਇੱਕ ਤਰ੍ਹਾਂ ਉਹ ਹੈਰਾਨ ਹੋ ਜਾਂਦਾ ਵੀ ਸਮਾਧ 'ਚ ਚਲਾ ਜਾਂਦਾ ਆ। ਫਿਰ ਉਸ ਤੋਂ ਅਗਲਾ ਸਟੈਪ ਹੁੰਦਾ ਕਿ ਲਗਾਤਾਰ ਗੁਰੂ ਪਾਤਸ਼ਾਹ ਜਦੋਂ ਸੋ ਇਹਨੂੰ ਆਪਾਂ ਇਹ ਕਹਿ ਸਕਦੇ ਹਾਂ, ਗੁਰ ਪਾਰਸ ਹਮ ਲੋ ਮਿਲ ਕੰਚਨ ਹੋਇਆ ਰਾਮ। ਜਿਹੜਾ ਅਗਲਾ ਸਟੈਪ ਆ ਪਾਰਸ ਭੇਟ ਪਏ ਸੇ ਪਾਰਸ, ਉਹ ਉਹ ਵੀ ਸੰਗਤ ਵਿੱਚ ਹੀ ਹੁੰਦਾ ਆ। ਤੇ ਲਗਾਤਾਰ ਗੁਰੂ ਪਾਤਸ਼ਾਹ ਜਦੋਂ ਸੰਗਤ ਬਖਸ਼ਦੇ ਜਾਂਦੇ ਆ, ਕਿਰਪਾ ਕਰਕੇ ਸੰਗਤ ਦੀ ਚਰਨ ਧੂੜ ਬਖਸ਼ਦੇ ਜਾਂਦੇ ਆ, ਡੇਲੀ ਗੁਰਬਾਣੀ ਦੀ ਵਿਚਾਰ ਬਖਸ਼ਦੇ ਆ, ਸੋ ਗੁਰੂ ਪਾਤਸ਼ਾਹ ਨਾਮ ਜਪਾਉਂਦੇ ਜਾਂਦੇ ਆ। ਸੋ ਜ਼ਿੰਦਗੀ ਦੇ ਵਿੱਚ ਆਪਣੇ ਆਪ ਹੀ ਗੁਰੂ ਸਾਹਿਬ ਸਿਖਾਉਂਦੇ ਰਹਿੰਦੇ ਆ, ਹਰ ਵੇਲੇ, ਹਰ ਦਮ, ਹਰ ਪਲ ਸਦਾ ਹੀ ਸਿਖਾਉਂਦੇ ਰਹਿੰਦੇ। ਅਸੀਂ ਸਿੱਖ ਹਾਂ, ਗੁਰੂ ਪਾਤਸ਼ਾਹ ਸਾਡੇ ਗੁਰੂ ਆ, ਤਾਂ ਹਰ ਵੇਲੇ ਸਿਖਾਉਂਦੇ ਆ ਗੁਰੂ ਪਾਤਸ਼ਾਹ, ਸੰਗਤ ਵਿੱਚ ਲਿਆ ਕੇ ਸਿਖਾਉਂਦੇ ਆ। ਹੁਣ ਜਿਵੇਂ ਆਪਾਂ ਸਾਰੇ ਸੰਗਤ 'ਚ ਆਏ ਆ, ਕਿਵੇਂ ਸਾਰੇ ਟਿਕ ਕੇ ਬੈਠੇ ਆ। ਸੋ ਜਦੋਂ ਅਸੀਂ ਪਹਿਲੀ ਵਾਰੀ ਸੰਗਤ 'ਚ ਗਏ ਤਾਂ ਅਸੀਂ ਦੇਖਿਆ ਆਮ ਗੁਰਦੁਆਰਿਆਂ 'ਚ ਇੱਦਾਂ ਦਾ ਟਿਕਾਅ ਦੇਖਿਆ ਹੀ ਨਹੀਂ ਕਿਤੇ। ਆਵਾਜਾਈ ਲੱਗੀ ਹੁੰਦੀ, ਆਏ ਗਏ, ਮੱਥਾ ਟੇਕਿਆ, ਸੋ ਰੌਣਕ ਮੇਲਾ, ਸ਼ੋਰ ਸ਼ਰਾਬਾ, ਧੱਕਾ ਮੁੱਕੀ, ਸਭ ਕੁਝ ਹੁੰਦਾ, ਆਪਾਂ ਨੂੰ ਪਤਾ। ਕਿਉਂ? ਅਸਲ 'ਚ ਸਾਨੂੰ ਇੱਦਾਂ ਗੁਰੂ ਸਾਹਿਬ ਦੀ ਕਲਾਸ 'ਚ ਬਹਿ ਕੇ, ਸਾਰੇ ਪਿੰਡਾਂ 'ਚ ਗੁਰਦੁਆਰੇ ਆ, ਸਤ ਸੰਗਤ ਸਤਿਗੁਰ ਝਟ ਸਾਲ ਹੈ ਜਿਤ ਹਰ ਗੁਣ ਸਿੱਖਾ। ਸਾਰੇ ਪਿੰਡਾਂ 'ਚ ਇਹ ਗੁਰੂ ਪਾਤਸ਼ਾਹ ਦੀ ਸਕੂਲ, ਇਹ ਪਾਠਸ਼ਾਲਾ ਹੈ। ਗੁਰੂ ਸਾਹਿਬ ਕੋਲੋਂ ਕਲਾਸ ਲੈਣੀ ਚਾਹੀਦੀ ਸੀ ਸਾਰਿਆਂ ਨੂੰ, ਪਿੰਡ ਪਿੰਡ ਸਿੱਖਣਾ ਚਾਹੀਦਾ ਹੈ ਦੀ ਵਿਚਾਰ ਕਰਕੇ ਕਿ ਗੁਰੂ ਗੁਰੂ ਘਰ ਜਾਈਦਾ ਕਿਵੇਂ ਆ, ਉੱਥੇ ਜਾ ਕੇ ਕਿਵੇਂ ਬਹਿਣਾ ਆ। ਪਰ ਅਸੀਂ ਸਿੱਖਿਆ ਨਹੀਂ ਪਿੰਡਾਂ 'ਚ, ਕਿਤੇ ਗੁਰਬਾਣੀ ਦੀ ਵਿਚਾਰ ਨਹੀਂ ਹੋ ਰਹੀ ਕਿਸੇ ਗੁਰਦੁਆਰੇ, ਕਿਸੇ ਗੁਰਦੁਆਰੇ ਸਿਮਰਨ ਸਿੱਖਿਆ ਹੀ ਨਹੀਂ। ਫਿਰ ਬਸ ਫਿਰ ਅਸੀਂ ਉਹੀ ਮੇਲਾ ਗਿੱਲਾ ਹੀ ਆ ਸਾਰਾ। ਜੇ ਗੁਰੂ ਸਾਹਿਬ ਕੋਲ ਬਹਿ ਕੇ ਸਿੱਖਾਂਗੇ ਇਦਾਂ, ਜਿਹੜੀ ਪਾਰਸ ਭੇਟ ਭੈ ਸੇ ਪਾਰਸ, ਗੁਰੂ ਸਾਹਿਬ ਤੇ ਪਾਰਸ ਹੈ ਆ, ਪਰ ਗੁਰੂ ਪਾ ਇਹ ਵੀ ਗੁਰੂ ਸਾਹਿਬ ਦੀ ਵਡਿਆਈ ਆ, ਬਖਸ਼ਿਸ਼ ਆ ਕਿ ਜਿਹੜਾ ਗੁਰੂ ਸਾਹਿਬ ਨਾਲ ਟੱਚ ਹੁੰਦਾ ਆ, ਗੁਰੂ ਭਾਵ ਗੁਰੂ ਸਾਹਿਬ ਦੀ ਛੋਹ ਲੈਂਦਾ ਆ, ਜਾਂ ਤਾਂ ਸੰਗਤ 'ਚ ਬਹਿ ਕੇ ਸਿਮਰਨ ਕਰਦਾ, ਸੁਰਤੀ ਲੱਗਦੀ ਉਹਦੀ, ਦੂਜਾ ਗੁਰਬਾਣੀ ਦੀ ਵਿਚਾਰ ਦੇ ਰਾਹੀਂ ਉਹ ਸਿੱਖਦਾ ਜਦੋਂ ਗੁਰੂ ਪਾਤਸ਼ਾਹ ਕੋ, ਤੇ ਗੁਰੂ ਸਾਹਿਬ ਉਹਨੂੰ ਪਾਰਸੀ ਬਣਾਉਂਦੇ ਆ, ਆਪਣੇ ਜਿਹਾ ਹੀ ਕਰਦੇ ਆ, ਘੱਟ ਨਹੀਂ ਰੱਖਦੇ, ਬਿਲਕੁਲ ਆਪਣੇ ਵਰਗਾ ਬਣਾਉਂਦੇ ਆ। ਉਹੀ ਆਪਣੇ ਵਾਲੇ ਸਾਰੇ ਗੁਣ ਦਿੰਦੇ ਆ, ਆਪਣਾ ਸਾਰਾ ਗਿਆਨ ਸਮਝ ਵੀ ਦਿੰਦੇ ਆ, ਬਖਸ਼ਿਸ਼ਾਂ ਵੀ ਦਿੰਦੇ ਆ, ਜੀਵਨ ਵੀ ਆਪਣੇ ਵਰਗਾ ਦਿੰਦੇ ਆ, ਤੇ ਬਿਲਕੁਲ ਆਪਣੇ ਵਰਗਾ ਬਣਾਉਂਦੇ ਆ। ਪਾਰਸ ਭੇਟ ਭੈ ਸੇ ਪਾਰਸ। ਹੁਣ ਆਪਾਂ ਆਪਾਂ ਨੂੰ ਪਤਾ ਸੀ ਕਿੱਦਾਂ ਦੇ ਆ। ਹੁਣ ਇੱਕ ਬੱਚੇ ਨੇ ਆਮ ਮਾਮੂਲੀ ਪੜ੍ਹਾਈ ਜਿਹੜੀ ਦੁਨਿਆਵੀ ਹੈ ਉਹ ਵੀ ਕਰਨੀ ਹੋਏ ਨਾ, ਉਹਦੇ ਪੰਦਰਾਂ ਸੋਲਾਂ ਸਾਲ ਲੰਘ ਜਾਂਦੇ ਆ, ਫਿਰ ਉਹਦੇ ਪੱਲੇ ਕੁਛ ਪੈਂਦਾ। ਤਾਂ ਇਹ ਪੜ੍ਹਾਈ ਹੈਗੀ ਆ ਪਾਰਸ ਹੋਣ ਦੀ, ਬਿਲਕੁਲ ਉਹ ਗੁਰੂ ਨਾਨਕ ਵਰਗੇ ਹੋ ਜਾਣ ਦੀ। ਸਮਾਂ ਤਾਂ ਲੱਗਦਾ ਆ, ਪਰ ਸੰਗਤ 'ਚ ਗੁਰੂ ਪਾਤਸ਼ਾਹ ਰੱਖ ਕੇ, ਸਿਮਰਨ ਕਰਾ ਕੇ, ਚਰਨ ਧੂੜ ਦੇ ਕੇ, ਗੁਰਬਾਣੀ ਦੀ ਵਿਚਾਰ ਦੇ ਕੇ, ਸਹਿਜੇ ਸਹਿਜੇ ਆਪਣੇ ਆਪ ਸਿਖਾ ਸਿਖਾ ਹਰ ਤਰ੍ਹਾਂ ਨਾਲ ਸਿਖਾਉਂਦੇ ਆ। ਬਾਣੀ ਦੀ ਵਿਚਾਰਾਂ ਹੀ ਸਿਖਾ ਰਹੇ ਆ। ਇੱਥੇ ਸੰਗਤ ਵੱਲ ਦੇਖ ਕੇ ਸਿੱਖ ਜਾਈਦਾ ਸਾਰਾ ਕੁਝ। ਅਸੀਂ ਜਦੋਂ ਪਹਿਲੇ ਨਹੀਂ ਦੇਖਿਆ ਕਿ ਇੰਨਾ ਟਿਕਾ, ਇੰਨਾ ਟਿਕ ਕੇ ਬੈਠੇ ਆ ਸਾਰੇ, ਅੱਖਾਂ ਬੰਦ, ਪੂਰੇ ਟਿਕਾ 'ਚ ਬੈਠੇ, ਹਿੱਲ ਹੀ ਨਹੀਂ ਰਿਹਾ ਕੋਈ।
ਤੂੰ ਕਿਸੇ ਨੂੰ ਲੰਗਰ ਵਾਲੇ ਇਹ ਨਹੀਂ ਵੀ ਉੱਧਰ ਲੰਗਰ ਵੱਲ ਧਿਆਨ ਹੋਵੇ, ਭਾਂਡੇ ਖੜਕੀ ਜਾਣ, ਠਾਹ ਠਾਹ ਰੌਲਾ ਪਈ ਜਾਵੇ, ਆਵਾਜਾਈ ਜਿੱਦਾਂ ਆਪਾਂ ਆਮ ਦੇਖਦੇ, ਉਹ ਚੀਜ਼ਾਂ ਨਹੀਂ ਹੈਗੀਆਂ। ਤਕੜਾ ਇੰਪ੍ਰੈਸ਼ਨ ਪੈਂਦਾ ਆ, ਸਿੱਖ ਜਾਂਦਾ ਬੰਦਾ। ਬੜੀ ਵਧੀਆ ਚੀਜ਼ ਲੱਗੀ ਵੀ ਇੱਕ ਟਾਈਮ ਤੇ ਸਾਰਿਆਂ ਨੇ ਲੰਗਰ ਛਕਣਾ ਆ, ਇੱਕ ਟਾਈਮ ਤੇ ਸਾਰੇ ਆ ਕੇ ਬੈਠੇ ਆ, ਚਰਨ ਧੂੜ ਲੈ ਰਹੇ ਆ, ਕੋਈ ਬੰਦਾ ਗੱਲ ਨਹੀਂ ਕਰ ਰਿਹਾ। ਮੇਰੇ ਤੇ ਬਹੁਤ ਜ਼ਿਆਦਾ ਇਹ ਇਹਨਾਂ ਚੀਜ਼ਾਂ ਦਾ ਅਸਰ ਹੋਇਆ ਸ਼ੁਰੂ 'ਚ। ਤੇ ਇਹ ਇਹ ਕੋਈ ਦਿਖਾਵਾ ਨਹੀਂ ਹੋ ਰਿਹਾ, ਇਹ ਐਕਟਰ ਨਹੀਂ ਆਏ ਹੋਏ ਸਾਰੇ, ਨਹੀਂ, ਸਾਰੇ ਰੱਬ ਦੇ ਪਿਆਰ ਵਾਲੇ ਗੁਰਸਿੱਖ ਭੈਣ ਭਾਈ ਸਾਰੇ ਆਏ ਆ, ਨਾਮ ਜਪਣ ਦੀ ਭਾਵਨਾ ਲੈ ਕੇ ਆਏ ਆ ਕਿ ਗੁਰੂ ਸਾਹਿਬ ਦੀ ਕੋਈ ਬਖਸ਼ਿਸ਼ ਹੋ ਜਾਏ। ਸੋ ਵਾਹਿਗੁਰੂ ਦੀ ਖੋਜ ਵਿੱਚ ਆਏ ਆ, ਕੁਛ ਤਾਂ ਲੱਭੇ, ਕੁਛ ਤਾਂ ਰੰਗ ਚੜੇ ਵਾਹਿਗੁਰੂ ਦਾ, ਉਹੀ ਆਸ ਲੈ ਕੇ ਆਏ ਸਾਰੇ। ਸੋ ਬੈਠੇ ਆ, ਵਾਹਿਗੁਰੂ ਨਾਲ ਜੁੜਨ ਦੀ ਸਾਰੇ ਹੀ ਕੋਸ਼ਿਸ਼ ਕਰ ਰਹੇ ਆ, ਵਾਹਿਗੁਰੂ ਦੇ ਰੰਗ ਵਿੱਚ ਰੰਗੇ ਜਾਈਏ, ਸਾਰੇ ਹੀ ਇਹ ਕੋਸ਼ਿਸ਼ ਕਰ ਰਹੇ ਆ, ਸੱਚੀ ਭਾਵਨਾ ਦੇ ਨਾਲ ਬੈਠੇ ਆ। ਸੋ ਇਹ ਮਤਲਬ ਆਪਣੇ ਆਪ ਸੁਤੇ ਸਿੱਧ ਗੁਰੂ ਪਾਤਸ਼ਾਹ ਦੀ ਬਖਸ਼ਿਸ਼ ਦੇ ਨਾਲ ਆਪੇ ਸੰਗਤ ਸੱਦ ਬਹਾਲੇ। ਸੋ ਪਤਾ ਹੀ ਨਹੀਂ ਪਤਾ ਨਹੀਂ ਲੱਗਦਾ, ਘੰਟਿਆਂ ਬੱਧੀ ਨਹੀਂ ਪਤਾ ਲੱਗਦਾ, ਜਿਵੇਂ ਜਿਵੇਂ ਸਮਾਗਮ ਅੱਗੇ ਵੱਧਦਾ ਆ, ਜਿਵੇਂ ਜਿਵੇਂ ਸਿਟਿੰਗ ਵੱਧਦੀਆਂ ਆ, ਤਾਂ ਆਨੰਦ ਜਿਹਾ ਆਉਣਾ ਸ਼ੁਰੂ ਹੁੰਦਾ। ਕਿਉਂਕਿ ਪਹਿਲਾਂ ਆਪਾਂ ਜਿਵੇਂ ਦੁਨੀਆ ਦੁਨੀਆ ਚੋਂ, ਸੰਸਾਰ ਚੋਂ ਜਿਸ ਤਰ੍ਹਾਂ ਭਟਕੇ ਆਉਂਦੇ ਆ, ਕੰਮਾਂ ਕਾਰਾਂ 'ਚ ਹੋ ਜਾਂਦਾ ਬੰਦਾ, ਪਰਿਵਾਰ 'ਚ ਰਹਿੰਦਿਆਂ, ਤਾਂ ਜਦੋਂ ਇੱਕ ਇੱਕ ਅੱਧੀ ਇੱਕ ਅੱਧੀ ਸੀਟਿੰਗ ਦਾ ਕਈ ਵਾਰ ਲੰਘ ਜਾਂਦੀ ਉੱਦਾਂ ਹੀ, ਪਰ ਹੌਲੀ ਹੌਲੀ ਜਦੋਂ ਗੁਰੂ ਸਾਹਿਬ ਟਿਕਾਅ ਬਣਾਉਂਦੇ ਆ ਤੇ ਬਹੁਤ ਜ਼ਿਆਦਾ ਬਣਾ ਦਿੰਦੇ ਆ। ਫਿਰ ਜਦੋਂ ਦੂਜੇ ਤੀਜੇ ਦਿਨ ਫਿਰ ਦਿਲ ਕਰਦਾ ਕਿ ਹੁਣ ਇੱਦਾਂ ਹੀ ਬੈਠੇ ਰਹੀਏ ਸੰਗਤ 'ਚ, ਇੱਦਾਂ ਹੀ ਨਾਮ ਚੱਲਦਾ ਰਹੇ, ਇੰਨਾ ਰਸ ਗੁਰੂ ਸਾਹਿਬ ਦੇ ਦਿੰਦੇ, ਸਾਰਿਆਂ ਦੇ ਹੀ ਇਹ ਬਖਸ਼ਿਸ਼ ਕਰਦੇ ਆ। ਸੋ ਇੱਦਾਂ ਸੰਗਤ 'ਚ ਗੁਰੂ ਪਾਤਸ਼ਾਹ ਪ੍ਰੈਕਟੀਕਲ ਰੂਪ ਦੇ ਵਿੱਚ ਸਾਨੂੰ ਦਿਖਾ ਕੇ, ਬਾਣੀ ਦੀ ਵਿਚਾਰ ਰਾਹੀਂ ਸਿਖਾ ਕੇ, ਨਾਮ ਜਪਾ ਕੇ, ਅੰਦਰੋਂ ਸਾਡੀ ਆਤਮਾ ਨੂੰ ਨਾਮ ਦੇ ਰੰਗ ਦੇ ਵਿੱਚ ਰੰਗ ਕੇ ਪਾਰਸ ਬਣਾਉਂਦੇ ਆ। ਪਾਰਸ ਭੇਟ ਪੈਸੇ ਪਾਰਸ। ਤੇ ਇਹ ਕੰਮ ਗੁਰੂ ਗ੍ਰੰਥ ਸਾਹਿਬ ਜੀ ਤੋਂ ਬਿਨਾਂ ਸ੍ਰਿਸ਼ਟੀ ਵਿੱਚ ਨਹੀਂ ਕੋਈ ਕਰ ਸਕਦਾ। ਕਿਸੇ ਆਮ ਬੰਦੇ ਨੂੰ ਰੱਬ ਵਰਗਾ ਬਣਾ ਦੇ। ਬਲਿਹਾਰੀ ਗੁਰ ਆਪਣੇ ਦਿਹਾੜੀ ਸਦਵਾਰ, ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨ ਲਾਗੀ ਵਾਰ। ਕਿ ਆਮ ਮਨੁੱਖਾਂ ਨੂੰ ਦੇਵਤਿਆਂ ਵਰਗੇ ਬਣਾ ਦੇਣਾ, ਵਾਹਿਗੁਰੂ ਨੇ ਆਪਣੇ ਵਰਗੇ ਬਣਾ ਲੈਣਾ। ਖਾਲਸਾ ਮੇਰੋ ਰੂਪ ਹੈ ਖਾਸ, ਖਾਲਸਾ ਮੇਰੋ ਸਤਿਗੁਰ ਪੂਰਾ। ਆਪਣੇ ਵਰਗੇ ਬਣਾ, ਇਹ ਕੰਮ ਕੋਈ ਹੋਰ ਨਹੀਂ ਕਰ ਸਕਦਾ। ਕੋਈ ਦੁਨੀਆ 'ਚ ਦੇਖੋ ਕੋਈ ਰੱਬ ਵਰਗਾ ਬਣਾ ਦੇ ਕਿਸੇ ਨੂੰ, ਸਾਰੀ ਦੁਨੀਆ ਆਪ ਹੀ ਤਰਸਦੀ ਆ ਰੱਬ ਨੂੰ ਕਿ ਉਹਦੀ ਕਿਤੇ ਮਿਹਰ ਹੋ ਜਾਏ, ਤੇ ਕਿਸੇ ਨੂੰ ਰੱਬ ਵਰਗੇ ਬਣਾ ਦੇਣਾ, ਇਹ ਕਰਾਮਾਤ ਸਿਰਫ ਗੁਰੂ ਗ੍ਰੰਥ ਸਾਹਿਬ ਜੀ ਕੋਲ ਆ, ਪੂਰੇ ਗੁਰੂ ਕੋਲ ਆ, ਸਮਰੱਥ ਗੁਰੂ ਕੋਲ ਆ। ਗੁਰੂ ਪਾਤਸ਼ਾਹ ਇਹ ਬਖਸ਼ਿਸ਼ ਕਰਦੇ ਆ। ਭਗਤ ਰਵਿਦਾਸ ਜੀ ਦਾ ਸ਼ਬਦ ਆ, ਬੜਾ ਪਿਆਰਾ ਸ਼ਬਦ ਆ, ਪਰ ਜਿਹੜੀਆਂ ਗੱਲਾਂ, ਕਿਉਂਕਿ ਇਹਨਾਂ ਭਗਤਾਂ ਦੇ ਰਾਹੀਂ ਵਾਹਿਗੁਰੂ ਨੇ ਆਪ ਇਹਨਾਂ ਦੇ ਸਰੀਰ ਵਰਤ ਕੇ ਸਾਰੇ ਦੁਨੀਆ ਨੂੰ, ਸਾਰੇ ਸੰਸਾਰ ਨੂੰ ਇਹ ਮੈਸੇਜ ਦਿੱਤਾ ਆ।
ਕਿ ਵਾਹਿਗੁਰੂ ਦੀ ਬਖਸ਼ਿਸ਼ ਵਾਹਿਗੁਰੂ ਸੰਗਤ ਵਿੱਚ ਹੁੰਦੀ ਆ ਤੇ ਵਾਹਿਗੁਰੂ ਸੰਗਤ 'ਚ ਵਸਦਾ ਆ ਤੇ ਸੰਗਤ ਨੂੰ ਵਾਹਿਗੁਰੂ ਕਿੰਨਾ ਪਿਆਰ ਕਰਦਾ ਆ। ਸੋ ਇਹਨਾਂ ਦੇ ਸਰੀਰ ਹੀ ਵਰਤੇ ਵਾਹਿਗੁਰੂ ਨੇ ਇਹਨਾਂ ਸਾਰੇ ਗੁਰਸਿੱਖਾਂ ਦੇ। ਹੋਰ ਵੀ ਆਪਾਂ ਦੇਖੀਏ ਲੱਖਾਂ ਦੀ ਗਿਣਤੀ 'ਚ ਸ਼ਹੀਦੀਆਂ ਹੋ ਗਈਆਂ, ਉਹ ਕਿਹੜੇ ਸਰੀਰ ਹੀ ਸੰਤ ਤੁਝੀ ਤਨ ਸੰਗਤ ਪ੍ਰਾਣ। ਸੋ ਇਹ ਵਾਹਿਗੁਰੂ ਤੂੰ ਤਾਂ ਪ੍ਰਕਾਸ਼ ਆ, ਵਾਹਿਗੁਰੂ ਆ, ਨਿਰਗੁਣ ਸਰੂਪ ਆ। ਕਹਿੰਦੇ ਆ ਜਿੰਨੇ ਗੁਰਸਿੱਖ ਆ ਜਿਹੜੇ ਨਾਮ ਜਪਦੇ ਆ, ਭਗਤੀ ਕਰਦੇ ਆ, ਚਾਹੇ ਉਹ ਯੁੱਗਾਂ ਪਹਿਲਾਂ ਹੋਏ ਹੋਣ, ਚਾਹੇ ਅੱਜ ਚਾਹੇ ਯੁੱਗਾਂ ਬਾਅਦ, ਜਿਹੜੇ ਉਹ ਨਾਮ ਜਪਣਗੇ, ਵਾਹਿਗੁਰੂ ਨਾਲ ਜੁੜੇ ਹੋਣਗੇ, ਵਾਹਿਗੁਰੂ ਦੇ ਗੁਰਸਿੱਖ ਪੁੱਤਰ ਹੋਣਗੇ, ਵਾਹਿਗੁਰੂ ਤੇਰੇ ਹੀ ਸਰੀਰ ਆ ਸਾਰੇ, ਉਹਨਾਂ ਸਰੀਰਾਂ 'ਚ ਤੂੰ ਹੀ ਬੈਠਾ ਭਗਤੀ ਕਰ ਰਿਹਾ ਆ, ਭਗਤੀ ਨਾਲ ਜੁੜਿਆ ਹੋਇਆ ਆ, ਭਗਤੀ ਦੀਆਂ ਦਾਤਾਂ ਵੰਡਦਾ ਆ, ਤੂੰ ਹੀ ਆਪ ਹੀ ਆ ਸੰਗਤ ਪ੍ਰਾਣ। ਤੇਰੇ ਸਰੀਰ ਵੀ ਸੰਗਤ ਆ ਵਾਹਿਗੁਰੂ, ਤੇਰੇ ਪ੍ਰਾਣ ਵੀ ਸੰਗਤ ਆ। ਹੁਣ ਸਾਡੇ ਕੋਲ ਸਰੀਰ ਤੇ ਪ੍ਰਾਣ ਆ, ਸਾਨੂੰ ਪਤਾ ਕਿ ਸਰੀਰ ਦਾ ਕੀ ਮੁੱਲ ਆ, ਪ੍ਰਾਣਾਂ ਦਾ ਕੀ ਮੁੱਲ ਆ। ਜੇ ਸਰੀਰ ਇਕੱਲਾ ਹੋਏ, ਅੰਦਰ ਜਾਨ ਨਾ ਹੋਏ ਤਾਂ ਕੀ ਕਰਾਂਗੇ ਨਾ? ਜੇ ਸਰੀਰ ਹੀ ਤੇ ਵਾਹਿਗੁਰੂ ਇਹ ਸੰਗਤ ਹੀ ਤੇਰੇ ਸਰੀਰ ਆ, ਇਹ ਤੇਰੇ ਪ੍ਰਾਣ ਆ, ਭਾਵ ਤੇਰੀ ਜਿੰਦ ਜਾਨ ਆ ਸੰਗਤ। ਸਤਿਗੁਰ ਗਿਆਨ ਜਾਣੇ ਸੰਤ ਦੇਵਾ ਦੇਵ। ਗੁਰੂ ਪਾਤਸ਼ਾਹ ਦਾ ਬਖਸ਼ਿਆ ਹੋਇਆ ਗਿਆਨ ਸਾਨੂੰ ਇਹ ਗੱਲ ਸਮਝਾਉਂਦਾ ਕਿ ਸੰਗਤ ਇਹ ਗੁਰਸਿੱਖ ਪਿਆਰੇ ਦੇਵਤਿਆਂ ਦੇ ਵੀ ਦੇਵਤੇ ਆ। ਕਿੰਨੀ ਵਾਰ ਸਭ ਦੇ ਐਕਸਪੀਰੀਅੰਸ ਹੋਏ ਆ, ਜਿਹਦੀ ਵੀ ਸੁਰਤੀ ਲੱਗੀ ਸਭ ਦੇ ਹੋਏ। ਪਹਿਲਾਂ ਪਹਿਲਾਂ ਜਦੋਂ ਅਸੀਂ ਨਵੀਂ ਨਵੀਂ ਇਹ ਗੱਲ ਸੁਣੀ ਤਾਂ ਬੜੇ ਅਚੰਭੇ ਵਾਲੀ ਗੱਲ ਕੀ ਕਿ ਹੈਂ ਦੇਵਤੇ ਚਰਨ ਧੂੜ 'ਚ ਬੈਠੇ ਸੀ, ਹੁਣ ਤਾਂ ਸੁਣਦੇ ਹੀ ਰਹੀਦਾ, ਹੁਣ ਤੇ ਉਹ ਆਮ ਜਿਹੀ ਲੱਗਣ ਲੱਗ ਗਈ ਗੱਲ ਵੀ ਹਾਂ ਤਾਂ ਬਹਿੰਦੇ ਹੀ ਇਹਨਾਂ ਦਾ ਕੰਮ ਆ ਬਹਿਣਾ। ਸਾਰੇ ਲੋਚਦੇ ਆ ਗੁਰਸਿੱਖਾਂ ਦੀ ਚਰਨ ਧੂੜ ਨੂੰ, ਲੋਚਦੇ ਆ ਸੰਗਤ ਦੀ ਚਰਨ ਧੂੜ ਨੂੰ, ਸਾਰੀ ਸ੍ਰਿਸ਼ਟੀ ਤਰਸਦੀ ਆ। ਦੇਖੋ ਗੁਰੂ ਨਾਨਕ ਆਪ ਵਾਹਿਗੁਰੂ ਆ, ਗੁਰੂ ਪਾਤਸ਼ਾਹ ਆਪ ਵਾਹਿਗੁਰੂ ਆ, ਗੁਰੂ ਸਾਹਿਬ ਮੰਗ ਰਹੇ ਦਾਨ ਮਹਿੰਡਾ ਤਲੀ ਖਾਕ ਜੇ ਮਿਲੇ ਤਾਂ ਮਸਤਕ ਲਾਈਏ। ਨਾਨਕ ਦਾਸ ਇਹ ਸੁਖ ਮੰਗੇ ਮੋਕੋ ਕਰ ਸੰਤਨ ਕੀ ਧੂਰੇ। ਵਾਹਿਗੁਰੂ ਆਪ ਮੰਗ ਰਿਹਾ ਚਰਨ ਧੂੜ, ਬਾਕੀ ਸਾਰੇ ਤਾਂ ਮੰਗਣਗੇ ਹੀ, ਲੈਣਗੇ ਹੀ, ਸਾਰੀ ਸ੍ਰਿਸ਼ਟੀ ਤਰਸੂਗੀ। ਸੋ ਇੰਨੀ ਵੱਡੀ ਬਖਸ਼ਿਸ਼ ਆ ਵਾਹਿਗੁਰੂ ਦੀ। ਸ਼ਬਦ ਦੀ ਰਹਾਉ ਦੀ ਤੁਕ ਆ, ਮਾਧੋ ਸਤ ਸੰਗਤ ਸ਼ਰਨ ਤੁਮਾਰੀ। ਮਾਧੋ ਮਾਇਆ ਦਾ ਪਤੀ ਵਾਹਿਗੁਰੂ, ਮਾਇਆ ਦਾ ਖਸਮ ਵਾਹਿਗੁਰੂ, ਇਹ ਮਾਇਆ ਦੇ ਖਸਮ ਵਾਹਿਗੁਰੂ, ਸਤ ਸੰਗਤ ਸ਼ਰਨ ਤੁਮਾਰੀ। ਮੈਂ ਤੇਰੀ ਸੰਗਤ ਦੀ ਸਤ ਸੰਗਤ ਕੈਸੀ ਜਾਣੀਐ, ਜਿੱਥੇ ਇੱਕੋ ਨਾਮ ਵਖਾਣੀਐ। ਜਿਹੜੇ ਇੱਕ ਨਾਮ ਨਾਲ ਜੁੜੀ ਹੋਈ, ਨਾਮ ਨੂੰ ਮੰਨਣ ਵਾਲੀ ਸੰਗਤ, ਜਿਹੜੇ ਨਾਮ 'ਚ ਰੰਗੇ ਹੋਏ ਆ, ਹਮੇਸ਼ਾ ਨਾਮ ਜਪਦੇ ਆ, ਨਾਮ ਦੀ ਗੱਲ ਕਰਦੇ ਆ, ਇਹੋ ਜਿਹੀ ਸਤ ਸੰਗਤ ਤੇ ਤੁਹਾਡੀ ਸ਼ਰਨ 'ਚ ਆ ਵਾਹਿਗੁਰੂ, ਮੈਂ ਤੇਰੀ ਸ਼ਰਨ 'ਚ ਆ, ਮੈਂ ਤੇਰੀ ਸੰਗਤ ਦੀ ਸ਼ਰਨ 'ਚ ਆ। ਗੱਲਾਂ ਕਹਿਣੀਆਂ ਬਹੁਤ ਸੌਖੀਆਂ ਕਿ ਮੈਂ ਸੰਗਤ ਦੀ ਸ਼ਰਨ 'ਚ ਆ, ਪਰ ਸੰਗਤ ਦੀ ਸ਼ਰਨ 'ਚ ਆਉਣਾ ਭਾਵ ਸਰੈਂਡਰ ਕਰਨਾ, ਆਤਮ ਸਮਰਪਣ ਕਰਨਾ, ਦਾਸਨ ਦਾਸ ਹੋ ਕੇ ਰਹਿਣਾ ਸੰਗਤ ਦੇ, ਬਹੁਤ ਔਖਾ ਆ। ਇਹ ਸੌਖੀਆਂ ਗੱਲਾਂ ਨਹੀਂ ਹੈਗੀਆਂ, ਬਹੁਤ ਔਖਾ ਆ। ਭਾਵ ਆਪਣਾ ਤਨ ਮਨ ਧਨ ਅਰਪਣ ਕਰ ਦੇਣਾ ਸੰਗਤ ਨੂੰ।
ਸੰਗਤ ਦੇ ਹੁਕਮ ਵਿੱਚ ਰਹਿਣਾ, ਇਦਾਂ ਕਹਿ ਲਓ, ਤੇ ਵਾਹਿਗੁਰੂ ਦੇ ਹੁਕਮ ਵਿੱਚ ਰਹਿਣਾ, ਵਾਹਿਗੁਰੂ ਨੂੰ ਸਮਰਪਿਤ ਹੋ ਜਾਣਾ, ਆਤਮ ਸਮਰਪਣ ਕਰਨਾ। ਮਾਧੋ ਸਤ ਸੰਗਤ ਸ਼ਰਨ ਤੁਮਾਰੀ, ਹਮ ਔਗਣ ਤੁਮ ਉਪਕਾਰੀ। ਅਸੀਂ ਔਗਣਾਂ ਨਾਲ ਭਰੇ ਹੋਏ ਆ। ਸਰੀਰ ਆ ਨਾ ਜਿਹੜਾ, ਸਮੁੰਦਰ 'ਚ ਓਨਾ ਪਾਣੀ ਨਹੀਂ ਹੋਊਗਾ ਜਿੰਨਾ ਇੱਕ ਸਰੀਰ, ਇੱਕ ਸਰੀਰ ਦੇ ਵਿੱਚ ਜਿੰਨੇ ਔਗਣ ਆ। ਆਪਾਂ ਸਾਰੇ ਹੀ ਸਰੀਰ ਆ, ਸਾਡੇ ਸਰੀਰ 'ਚ ਜਿੰਨੇ ਔਗਣ ਆ ਨਾ, ਜੇਤਾ ਸਮੁੰਦ ਸਾਗਰ ਨੀਰ ਭਰਿਆ ਤੇਤੇ ਔਗਣ ਹਮਾਰੇ। ਸਿਰਫ ਗੁਰੂ ਪਾਤਸ਼ਾਹ ਨੇ ਵੈਸੇ ਹੀ ਨਹੀਂ ਗੱਲ ਕਹੀ, ਹਲਕੇ 'ਚ ਨਹੀਂ ਗੱਲ ਕਹੀ। ਜਦੋਂ ਆਪਾਂ ਸਰੀਰ ਵੱਲ ਦੇਖਦੇ ਹਾਂ ਤੇ ਇਹਦੇ ਜੇ ਆਪਾਂ ਕੱਲੇ ਕੱਲੇ ਆਪਣੇ ਅੰਦਰ ਕੱਲੇ ਕੱਲੇ ਔਗਣ ਨੂੰ ਦੇਖਣ ਲੱਗੀਏ ਕਿ ਕਿੰਨੇ ਔਗਣ, ਮੁੱਕਣ ਜੀ ਨਹੀਂ ਆਉਂਦੇ, ਪਤਾ ਹੀ ਨਹੀਂ ਲੱਗਦਾ ਕਿੱਥੋਂ ਸ਼ੁਰੂ ਹੋਏ। ਜਿੰਨਾ ਮਰਜ਼ੀ ਤੁਸੀਂ ਵਿਚਾਰੋ, ਸੋਚੀ ਜਾਓ, ਵਿਚਾਰੀ ਜਾਓ ਕਿ ਕਿਹੜੇ ਕਿਹੜਾ ਔਗਣ ਮੇਰੇ ਅੰਦਰ, ਨਿਕਲਦੇ ਹੀ ਆਉਣਗੇ। ਸਰੀਰ ਬਸ ਔਗਣਾਂ ਦਾ ਹੀ ਭਰਿਆ ਹੋਇਆ ਹੈ। ਜਿਵੇਂ ਗੁਰੂ ਪਾਤਸ਼ਾਹ ਨੇ ਕਹੇ ਦੇ ਭਾਂਡੇ ਦੇ ਅੰਦਰ ਹੀ ਕਾਲਖ ਆ ਨਾ, ਤੇ ਨਿਕਲਦੀ ਆਉਂਦੀ, ਜਿੰਨਾ ਮਰਜ਼ੀ ਧੋਈ ਜਾਓ। ਧੋਤਿਆਂ ਜੂਠ ਨਾ ਉਤਰੇ ਜੇ ਸੋ ਧੋਵਾਂ ਤੇ ਉਜਲ ਕਹਿਾਂ ਜਿਲਕਣਾ ਕੋਟਮ ਕਾਲੜੀ ਮਸ। ਅੰਦਰੋਂ ਹੀ ਇਦਾਂ ਇਹਦੇ ਅੰਦਰੋਂ ਹੀ ਔਗਣ ਨਿਕਲਦੇ ਆਉਂਦੇ ਆਪਣੇ ਆਪ ਹੀ, ਔਗਣਾਂ ਦਾ ਹੀ ਭਰਿਆ ਹੋਇਆ ਆ। ਬਹੁਤ ਔਗਣਾ ਵਾਹਿਗੁਰੂ ਸਾਡੇ ਵਿੱਚ, ਤੇ ਤੁਸੀਂ ਉਪਕਾਰੀ, ਭਾਵ ਤੁਸੀਂ ਔਗਣ ਸਾਡੇ ਕੱਟ ਕੇ ਤੇ ਸਾਡੇ ਅੰਦਰ ਗੁਣ ਭਰਨ ਵਾਲੇ ਆ, ਪਰ ਉਪਕਾਰ ਕਰਨ ਵਾਲੇ ਆ ਸਾਡੇ ਤੇ। ਤੁਸੀਂ ਗੁਣਾਂ ਨਾਲ ਭਰੇ ਭਰੇ ਹੋਏ ਆ ਤੇ ਉਹ ਗੁਣ ਸਾਨੂੰ ਬਖਸ਼ਦੇ ਆ। ਔਗਣ ਕਾਟ ਗੁਣ ਹਿਰਦੇ ਸਮਾਏ, ਪੂਰੇ ਗੁਰ ਕੇ ਸਹਿ ਸੁਭਾਏ। ਪੂਰੇ ਗੁਰੂ ਪਾਤਸ਼ਾਹ ਦੇ ਪਿਆਰ ਦੇ ਵਿੱਚ, ਪੂਰੇ ਗੁਰੂ ਪਾਤਸ਼ਾਹ ਦੀ ਬਖਸ਼ਿਸ਼ ਦੇ ਨਾਲ ਸਹਿਜ ਟਿਕ ਕੇ ਜਦੋਂ ਪੂਰੀ ਪੂਰਨ ਬਖਸ਼ਿਸ਼ ਗੁਰੂ ਪਾਤਸ਼ਾਹ ਕਰਦੇ ਕਿ ਇਹਨੂੰ ਪੂਰਾ ਸਹਿਜ ਕਰ ਦਿੰਦੇ ਆ, ਵਾਹਿਗੁਰੂ ਦੇ ਰੰਗ 'ਚ ਰੰਗਦੇ ਆ। ਤੇ ਗੁਰੂ ਪਾਤਸ਼ਾਹ ਆਪਣੇ ਸੁਭਾਅ ਦੇ ਅਨੁਸਾਰ ਜਦੋਂ ਬਖਸ਼ਿਸ਼ ਕਰਦੇ ਆ ਕਿਸੇ ਤੇ, ਫਿਰ ਉਹਦੇ ਔਗਣ ਕੱਟਦੇ ਆ ਗੁਰੂ ਪਾਤਸ਼ਾਹ, ਫਿਰ ਉਹਦੇ ਉਹਦੇ ਹਿਰਦੇ 'ਚ ਆ ਕੇ ਗੁਣ ਵਸਣੇ ਸ਼ੁਰੂ ਹੁੰਦੇ ਆ, ਵਸਦੇ ਆ ਗੁਰੂ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ। ਔਗਣ ਕਾਟ ਗੁਣ ਹਿਰਦੇ ਸਮਾਏ, ਹਮ ਔਗਣ ਤੁਮ ਉਪਕਾਰੀ। ਅਸੀਂ ਔਗਣਾਂ ਨਾਲ ਭਰੇ ਹੋਏ ਆ ਵਾਹਿਗੁਰੂ, ਤੂੰ ਗੁਣਾਂ ਨਾਲ ਭਰਿਆ ਹੋਇਆ ਆ ਤੇ ਤੂੰ ਉਪਕਾਰੀ ਆ। ਭਾਵ ਸਾਡੇ ਔਗਣ ਕੱਟ ਕੇ ਤੇ ਉਹਦੀ ਜਗ੍ਹਾ ਤੇ ਸਾਨੂੰ ਗੁਣ ਬਖਸ਼ਦਾ ਆ। ਇਸੇ ਕਰਕੇ ਤੇਰੀ ਸੰਗਤ ਦੀ ਸ਼ਰਨ ਚ ਆਏ ਆ, ਇਸੇ ਕਰਕੇ ਤੇਰੀ ਸ਼ਰਨ ਚ ਆਏ ਆ, ਤੇਰੀ ਗੋਦ ਚ ਬੈਠੇ ਆ। ਕਿਹਨੂੰ ਕਿਹਾ ਜਾ ਰਿਹਾ ਆ? ਅਸੀਂ ਕਿਹਦੀ ਗੋਦ ਚ ਬੈਠੇ ਆ ਇਸ ਟਾਈਮ ਤੇ ਕਿਹਦੀ ਸੰਗਤ ਚ ਆਏ ਆ? ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਗਤ ਆ, ਇੰਨੀ ਸੋਝੀ ਵਾਲੀ ਆ, ਇੰਨਾ ਗਿਆਨ ਆ ਸਾਰਿਆਂ ਨੂੰ, ਜਿਹੜੇ ਸਾਰੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੇ ਸ਼ਬਦ ਗੁਰੂ ਨਾਲ ਜੁੜੇ ਆ ਸਾਰੇ, ਸਾਰੀ ਸੰਗਤ ਸਾਰੇ ਨਾਮ ਨਾਲ ਜੁੜੇ ਆ, ਸਾਰੇ ਡਾਇਰੈਕਟ ਅਕਾਲ ਪੁਰਖ ਵਾਹਿਗੁਰੂ ਨਾਲ ਜੁੜੇ ਆ। ਕੋਈ ਮੂਰਤੀ ਨਾਲ ਨਹੀਂ ਜੁੜਿਆ, ਕੋਈ ਫੋਟੋ ਨਾਲ ਨਹੀਂ ਜੁੜਿਆ, ਕੋਈ ਬਾਬੇ ਨਾਲ ਨਹੀਂ ਜੁੜਿਆ, ਕੋਈ ਸਰੀਰ ਨਾਲ ਨਹੀਂ ਜੁੜਿਆ, ਕੋਈ ਕਿਤੇ ਵੀ ਨਹੀਂ ਜੁੜਿਆ, ਸਿਰਫ ਵਾਹਿਗੁਰੂ ਨਾਲ, ਸ਼ਬਦ ਗੁਰੂ ਨਾਲ ਤੇ ਨਾਮ ਨਾਲ, ਸ਼ਬਦ ਵਾਹਿਗੁਰੂ ਨਾਲ ਸਾਰੇ ਜੁੜੇ ਹੋਏ। ਸਾਰੀਆਂ ਰੂਹਾਂ ਆ, ਪੂਰੀ ਸੋਝੀ ਵਾਲੀਆਂ ਆ, ਕੋਈ ਵਹਿਮ ਨਹੀਂ, ਕੋਈ ਭਰਮ ਨਹੀਂ, ਕੋਈ ਪਖੰਡ ਨਹੀਂ, ਸਾਰੇ ਨਾਮ ਜਪਣ ਵਾਲੇ ਆ। ਇਹੋ ਜਿਹੀ ਸੰਗਤ ਲੱਭਦੀ ਆ ਕਿਤੇ ਦੁਨੀਆ ਦੇ ਵਿੱਚ?
ਮੈਂ ਤਾਂ ਨਹੀਂ ਦੇਖੀ। ਮੈਂ ਇਹ ਨਹੀਂ ਆ, ਸਭ ਜਗ੍ਹਾ ਤੇ ਗਿਆ ਆ, ਬਾਬਿਆਂ ਨਾਲ ਡੇਰਿਆਂ ਤੇ, ਸਭ ਮੇਲੇ, ਰੌਣਕ ਮੇਲੇ, ਸਭ ਕੁਝ ਦੇਖਿਆ ਆ, ਸਭ ਕੁਝ ਦੇਖਿਆ, ਸਾਰੀਆਂ ਸੰਪਰਦਾਵਾਂ ਸਭ ਜਗ੍ਹਾ ਤੇ ਘੁੰਮੇ ਆ, ਪਰ ਮੈਂ ਐਸੀ ਸੰਗਤ ਨਹੀਂ ਦੇਖੀ ਕਿ ਜਿਹੜੇ ਸਾਰੇ ਰਹਿਤਵਾਨ ਹੋਣ, ਸਾਰੇ ਸਿਰਫ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦੇ ਹੋਣ ਤੇ ਡਾਇਰੈਕਟ ਗੁਰੂ ਗ੍ਰੰਥ ਸਾਹਿਬ ਜੀ ਨਾਲ ਜੁੜੇ, ਇਨਡਾਇਰੈਕਟ ਨਹੀਂ ਕਿ ਬਾਬੇ ਦੇ ਥਰੂ ਨਹੀਂ ਗੁਰੂ ਗ੍ਰੰਥ ਸਾਹਿਬ ਜੀ ਨਾਲ ਜੁੜੇ, ਸਿੱਧੇ ਜੁੜੇ ਆ, ਸਿੱਧੇ ਸਾਰੇ ਗੱਲ ਕਰਦੇ ਗੁਰੂ ਗ੍ਰੰਥ ਸਾਹਿਬ ਜੀ ਨਾਲ ਤੇ ਸਾਰੇ ਨਾਮ ਜਪਣ ਵਾਲੇ ਆ, ਤੋ ਸਾਰੇ ਫਿਰ ਸਾਰੇ ਨਿਮਰਤਾ ਸਾਰੇ ਚਰਨ ਧੂੜ ਲੈਣ ਵਾਲੇ ਆ। ਮੈਂ ਤਾਂ ਨਹੀਂ ਇਦਾਂ ਦਾ ਕਿਤੇ ਵੀ ਦੇਖਿਆ ਕੁਛ ਅਜੇ ਤੱਕ। ਇਹੋ ਜਿਹੀ ਸੰਗਤ, ਇਹੋ ਜਿਹਾ ਗੁਰੂ, ਐਸੇ ਗੁਰ ਕੋ ਬਲ ਬਲ ਜਾਈਏ ਆਪ ਮੁਕਤ ਮੋਇ ਤਾਰੇ। ਇਹੋ ਜਿਹਾ ਗੁਰੂ ਜਿਹੜਾ ਆਪ ਮੁਕਤ ਆ। ਹੁਣ ਦੇਖੋ ਸਰੀਰ ਮੁਕਤ ਨਹੀਂ ਹੁੰਦਾ, ਜਿਹੜਾ ਸਰੀਰ ਦੇ ਅੰਦਰ ਆ ਉਹ ਮੁਕਤ ਨਹੀਂ ਆ, ਉਹ ਮੁਕਤੀ ਲੈਣ ਲਈ ਆਇਆ ਆ। ਜਿਹਨੂੰ ਸਰੀਰ ਮਿਲਿਆ ਆ, ਵਾਹਿਗੁਰੂ ਨੇ ਸਰੀਰ ਦਿੱਤਾ ਆ, ਜਿਹੜੀ ਵੀ ਕੋਈ ਰੂਹ ਆ ਇਸ ਸਮੇਂ ਆ, ਜਿਵੇਂ ਸਾਢੇ ਅੱਠ ਸੌ ਕਰੋੜ ਬੰਦਾ ਆ, ਸਾਰੀਆਂ ਰੂਹਾਂ ਸਰੀਰ 'ਚ ਮੁਕਤੀ ਲੈਣ ਲਈ ਆਈਆਂ। ਇਹਨਾਂ ਦਾ ਮੁਕਤੀ ਦਾ ਸਮਾਂ ਆ ਹੁਣੇ, ਇਹਨਾਂ ਕੋਲ ਸਮਾਂ ਵਾਹਿਗੁਰੂ ਨੇ ਇੱਕ ਦਿੱਤਾ ਕਿ ਤੁਸੀਂ ਮੁਕਤ ਹੋ ਸਕਦੇ ਆ ਜੇ ਗੁਰੂ ਪਾਤਸ਼ਾਹ ਨਾਲ ਜੁੜ ਜਾਓਗੇ ਤਾਂ। ਸਤਿਗੁਰ ਮਿਲਿਆ ਸਦਾ ਮੁਕਤ ਹੈ, ਜਿਨ ਵਿੱਚੋਂ ਮੋਹ ਚੁਕਾਇਆ। ਜੇ ਤੁਹਾਨੂੰ ਗੁਰੂ ਪਾਤਸ਼ਾਹ ਮਿਲ ਪਏ ਤਾਂ ਮੁਕਤੀ ਹੋ ਜਾਊ। ਤਾਂ ਦੂਜੇ ਪਾਸੇ ਗੁਰੂ ਗ੍ਰੰਥ ਸਾਹਿਬ ਜੀ ਤਾਂ ਸਰੀਰ ਨਹੀਂ ਆ। ਐਸੇ ਗੁਰ ਕੋ ਬਲ ਬਲ ਜਾਈਏ ਆਪ ਮੁਕਤ। ਸਰੀਰ ਹੀ ਬੰਧਨਾਂ ਦੀ ਕੈਦ ਵਿੱਚ ਹੁੰਦਾ, ਗੁਰੂ ਪਾਤਸ਼ਾਹ ਸਰੀਰ ਨਹੀਂ, ਕੋਈ ਬੰਧਨ ਨਹੀਂ ਗੁਰੂ ਪਾਤਸ਼ਾਹ ਨੂੰ, ਨਾ ਕੋਈ ਭੁੱਖ, ਨਾ ਕੋਈ ਤੇਹ, ਨਾ ਕੋਈ ਮਾਇਆ ਦਾ ਤਿੰਨਾਂ ਗੁਣਾਂ, ਤਿੰਨੇ ਗੁਣ ਕੁਛ ਵੀ ਨਹੀਂ, ਨਾ ਕੋਈ ਵਿਕਾਰ, ਕੁਛ ਵੀ ਨਹੀਂ, ਨਾ ਕੋਈ ਆਸਾ ਮਨਸਾ, ਨਾ ਕੋਈ ਤ੍ਰਿਸ਼ਨਾ। ਇਹ ਸਾਡੇ ਅੰਦਰ ਸਰੀਰਾਂ ਦੇ ਅੰਦਰ ਹੈ ਸਾਰਾ ਕੁਛ, ਇਹੀ ਸਾਡੇ ਬੰਧਨ ਆ, ਇਹਨਾਂ ਤੋਂ ਅਸੀਂ ਮੁਕਤ ਹੋਣਾ। ਤੇ ਗੁਰੂ ਸਾਹਿਬ ਸਰੀਰ ਨਹੀਂ ਆ, ਐਸੇ ਗੁਰ ਕੋ ਬਲ ਬਲ ਜਾਈਏ ਆਪ ਮੁਕਤ ਮੋਇ ਤਾਰੇ। ਆਪ ਮੁਕਤ ਆ ਗੁਰੂ ਪਾਤਸ਼ਾਹ। ਤੇ ਕਿੰਨੇ ਗੁਣ ਆ ਗੁਰੂ ਪਾਤਸ਼ਾਹ ਦੇ ਅੰਦਰ। ਗੁਰ ਕੀ ਮਹਿਮਾ ਕਿਆ ਕਹਾਂ ਗੁਰ ਬਿਬੇਕ ਸਤ ਸਰ, ਕੋ ਆਦ ਜੁਗਾਦੀ ਜੁਗੋ ਜੁਗ ਪੂਰਾ ਪਰਮੇਸ਼ਰ। ਪੂਰਨ ਵਾਹਿਗੁਰੂ ਆ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ। ਜਿੰਨੇ ਗੁਣ ਰੱਬ ਵਿੱਚ ਆ ਨਾ, ਓਨੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਆ। ਕਿਉਂ? ਰੱਬ ਤੇ ਗੁਰੂ ਇੱਕ ਹੀ ਆ, ਗੁਰ ਪਰਮੇਸ਼ਰ ਇੱਕੋ ਜਾਣ। ਨਾਨਕ ਸੋਧੇ ਸਿਮਰਤ ਵੇਦ, ਪਾਰ ਬ੍ਰਹਮ ਗੁਰ ਨਾਹੀ ਭੇਦ। ਦਿਸਦਾ ਰੱਬ ਕਹਿ ਲੋ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ, ਜਿੰਨੇ ਗੁਣ ਵਾਹਿਗੁਰੂ ਚ, ਉਸੇ ਤਰ੍ਹਾਂ ਹੀ ਗੁਰੂ ਪਾਤਸ਼ਾਹ ਵੀ ਬੋਲਦੇ ਆ, ਰੱਬ ਵੀ ਬੋਲਦਾ ਆ, ਸਾਰਿਆਂ ਨੂੰ ਨਹੀਂ ਸੁਣਦਾ ਬਾਹਰ। ਤਾਂ ਗੁਰੂ ਗ੍ਰੰਥ ਸਾਹਿਬ ਜੀ ਵੀ ਬੋਲਦੇ ਆ, ਤਾਂ ਇਹ ਵੀ ਸਾਰਿਆਂ ਨੂੰ ਨਹੀਂ ਪਤਾ ਲੱਗਦਾ ਕਿ ਕੀ ਗੁਰੂ ਗ੍ਰੰਥ ਸਾਹਿਬ ਜੀ ਬੋਲ ਕੇ ਗੱਲ ਕਰਦੇ ਆ, ਆਪਾਂ ਹੁਕਮਨਾਮਾ ਕਾਹਦੇ ਲਈ ਲੈਂਦੇ ਆ। ਮੈਨੂੰ ਮੇਰੇ ਖਿਆਲ ਅਠਾਰਾਂ ਸਾਲ ਹੋ ਚੱਲੇ ਹੋਣਗੇ ਅਜੇ ਤੱਕ ਜਿੰਨੇ ਵੀ ਹੁਕਮਨਾਮੇ ਲਏ, ਅਠਾਰਾਂ ਸਾਲ ਸਵੇਰੇ ਸ਼ਾਮ ਤੇ ਲਈਦਾ ਹੀ ਆ, ਹੋਰ ਵੀ ਦਿਨੇ ਵੀ ਕੋਈ ਕੰਮਕਾਰ, ਕੋਈ ਗੱਲਬਾਤ, ਜੋ ਹੁਕਮ ਆ ਗਿਆ ਅਜੇ ਤੱਕ ਉਹ ਅਟੱਲ ਹੀ ਹੁੰਦਾ ਤੇ ਇਨ ਬਿਨ ਹੁੰਦਾ ਆ।
ਤੇ ਇੰਨੀ ਬਖਸ਼ਿਸ਼ ਗੁਰੂ ਪਾਤਸ਼ਾਹ ਦੀ ਹੋ ਜਾਂਦੀ ਆ ਬੰਦੇ ਤੇ ਜੇ ਜੁੜਿਆ ਰਹੇ, ਸਿੱਖਦਾ ਰਹੇ। ਕਈ ਵਾਰਾਂ ਜਦੋਂ ਸਹਿਜੇ ਸਹਿਜੇ ਗੁਰੂ ਪਾਤਸ਼ਾਹ ਸਿਮਰਨ, ਸੁਰਤੀ, ਕਰਮ ਸਾਰਾ ਕੁਝ ਸਮਝਾ ਦਿੰਦੇ ਆ ਨਾ, ਤੇ ਆਪਾਂ ਗੁਰੂ ਸਾਹਿਬ ਕੋਲ ਗਏ ਆ, ਮੰਨ ਲਓ ਅਸੀਂ ਕੋਈ ਗਲਤੀ ਕਰ ਗਏ ਆ ਜਾਂ ਕੁਛ ਕਰਕੇ, ਸਾਨੂੰ ਹੁਕਮਨਾਮਾ ਲੈਣ ਦਾ ਪਹਿਲਾਂ ਪਤਾ ਲੱਗ ਜਾਊਗਾ ਕਿ ਕਰਮਾਂ ਦੀ ਫਿਲਾਸਫੀ ਦਾ ਗੁਰੂ ਸਾਹਿਬ ਕਹਿਣ ਕੀ ਵਾਲੇ ਆ। ਤੇ ਗੁਰੂ ਸਾਹਿਬ ਲਿਹਾਜ਼ ਨਹੀਂ ਕਰਦੇ, ਕਹਿ ਦਿੰਦੇ ਆ ਜੋ ਕਹਿਣਾ ਗੁਰੂ ਪਾਤਸ਼ਾਹ ਨੇ, ਕੋਈ ਲਿਹਾਜ਼ ਨਹੀਂ, ਬਿਲਕੁਲ ਅਸੂਲਾਂ ਦੇ ਪੱਕੇ ਗੁਰੂ ਆ ਗੁਰੂ ਪਾਤਸ਼ਾਹ। ਤਾਂ ਇਹੋ ਜਿਹਾ ਗੁਰੂ ਨਹੀਂ ਮਿਲ ਸਕਦਾ ਜਿਹੜਾ ਆਪ ਮੁਕਤਾ ਸਾਨੂੰ ਤਾਰ ਦੇਵੇ, ਜਿਹੜਾ ਆਪ ਗੁਣਾਂ ਨਾਲ ਗੁਣਾਂ ਦਾ ਸਮੁੰਦਰ ਆ ਤੇ ਸਾਡੇ ਔਗਣ ਕੱਟ ਕੇ ਸਾਨੂੰ ਗੁਣ ਦੇ ਦੇਵੇ, ਸਾਨੂੰ ਵਾਹਿਗੁਰੂ ਵਰਗਿਆਂ ਬਣਾ ਦੇ। ਐਸਾ ਗੁਰੂ ਨਹੀਂ ਮਿਲ ਸਕਦਾ। ਸਤ ਸੰਗਤ ਮਾਧੋ ਸਤ ਸੰਗਤ ਸ਼ਰਨ ਤੁਮਾਰੀ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਵਾਹਿਗੁਰੂ, ਤੁਹਾਡੀ ਸ਼ਰਨ 'ਚ ਆਏ ਹਾਂ, ਤੁਹਾਡੀ ਸੰਗਤ 'ਚ ਆਏ ਹਾਂ, ਤੁਹਾਡੀ ਸੰਗਤ ਦੀ ਸ਼ਰਨ 'ਚ ਆ ਵਾਹਿਗੁਰੂ। ਹਮ ਔਗਣ, ਅਸੀਂ ਬੜੇ ਔਗਣਾਂ ਨਾਲ ਭਰੇ ਹੋਏ ਹਾਂ, ਬੜੇ ਔਗਣਾਂ ਨਾਲ ਭਰੇ ਹਾਂ, ਤੇ ਤੁਸੀਂ ਉਪਕਾਰੀ ਆ, ਤੁਸੀਂ ਗੁਣ ਕੱਟ ਕੇ ਸਾਨੂੰ, ਸਾਡੇ ਔਗਣ ਕੱਟ ਕੇ ਸਾਨੂੰ ਗੁਣ ਬਖਸ਼ਣ ਵਾਲੇ ਆ, ਕਿਰਪਾ ਕਰੋ। ਤੁਮ ਚੰਦਨ ਹਮ ਇਰੰਡ ਬਾਪਰੇ, ਸੰਗ ਤੁਮਾਰੇ ਵਾਸਾ। ਤੁਸੀਂ ਚੰਦਨ ਦੇ ਰੁੱਖ ਵਰਗੇ ਆ, ਚੰਦਨ ਕੋਈ ਵੀ ਚੰਦਨ ਹੋਏ ਰਹੇ, ਬਸੇ ਜੋ ਚੰਦਨ ਪਾਸ। ਤੋ ਇਹ ਸਿਫਤ ਆ ਚੰਦਨ ਦੀ ਕਿ ਉਹਦੇ ਲਾਗੇ ਜਿੰਨੇ ਵੀ ਛੋਟੇ ਮੋਟੇ ਬੂਟੇ ਰੁੱਖ ਛੋਟੇ ਮੋਟੇ ਹੋਣ, ਸਾਰਿਆਂ ਚੋਂ ਹੀ ਖੁਸ਼ਬੂ ਆਉਣ ਲੱਗ ਜਾਂਦੀ ਚੰਦਨ ਦੀ, ਬਹੁਤ ਖੁਸ਼ਬੂ ਹੁੰਦੀ ਹੈ। ਤਾਂ ਇੱਥੇ ਵਾਹਿਗੁਰੂ ਨੂੰ ਕਿਹਾ ਜਾ ਰਿਹਾ ਹੈ ਕਿ ਵਾਹਿਗੁਰੂ ਤੁਸੀਂ ਤਾਂ ਚੰਦਨ ਆ, ਤੁਹਾਡੇ ਅੰਦਰ ਤਾਂ ਗੁਣ ਆ, ਅਸੀਂ ਹਿਰਨ ਡਰ ਗਏ ਆ। ਹਿਰੰਡ ਹੁੰਦੀ ਨਾ ਜਿਵੇਂ ਪਿਆਂ ਤੇ ਸੜਕਾਂ ਦੇ ਕੰਢਿਆਂ ਤੇ ਤੇ ਬੂਟੀ ਜੀ ਉਹ ਨਿਕੰਮੀ ਬਿਲਕੁਲ ਕਿਸੇ ਕੰਮ ਦੀ ਨਹੀਂ, ਅਸੀਂ ਕਿਸੇ ਕੰਮ ਦੇ ਨਹੀਂ ਆ, ਸਰੀਰ ਆ ਔਗਣਾਂ ਨਾਲ ਭਰੇ ਹੋਏ। ਜੇ ਅਸੀਂ ਉਸ ਤਰੀਕੇ ਨਾਲ ਦੇਖੀਏ ਕਿ ਸਾਡੇ ਸਰੀਰ ਜਿਵੇਂ ਗੰਦਗੀ ਨਾਲ ਭਰਿਆ ਹੋਇਆ, ਸਾਡੇ ਅੰਦਰ ਕਿੰਨੇ ਔਗਣ ਆ, ਕਿੰਨੀ ਗੰਦਗੀ ਆ ਸਾਡੇ ਅੰਦਰ, ਕਿਸੇ ਕੰਮ ਦੇ ਨਹੀਂ ਆ ਵਾਹਿਗੁਰੂ ਅਸੀਂ। ਸੰਗ ਤੁਮਾਰੇ ਵਾਸਾ। ਪਰ ਇਹ ਇੱਕ ਸੰਜੋਗ ਕਹਿ ਲਓ, ਤੁਹਾਡੀ ਬਖਸ਼ਿਸ਼ ਕਹਿ ਲਓ, ਕਿਰਪਾ ਕਹਿ ਲਓ, ਮਿਹਰ ਕਹਿ ਲਓ ਕਿ ਤੁਹਾਡੇ ਕੋਲ ਵਸਦੇ ਹਾਂ ਅਸੀਂ। ਤੁਸੀਂ ਸਾਡੇ ਸਿਰ ਤੇ ਹੱਥ ਰੱਖ ਕੇ ਸਾਰਿਆਂ ਦੇ ਨਾਮ ਦੀ ਦਾਤ ਦਿੱਤੀ ਆ। ਤੁਸੀਂ ਸਾਨੂੰ ਹਮੇਸ਼ਾ ਆਪਣੀ ਗੋਦ 'ਚ ਬਿਠਾਉਂਦੇ ਆ, ਹਮੇਸ਼ਾ ਸੰਗਤ ਬਖਸ਼ਦੇ ਆ, ਹਮੇਸ਼ਾ ਨਾਮ ਜਪਾਉਂਦੇ ਆ। ਸੋ ਦੇਖੋ ਹਰ ਸਿੱਖ ਆਪਾਂ ਜੇ ਦੇਖੀਏ ਤਾਂ ਗੁਰੂ ਪਾਤਸ਼ਾਹ ਦੀ ਕਿਰਪਾ ਨਾਲ ਉਹ ਗੁਰਦੁਆਰੇ ਜਾਂਦਾ ਹੀ ਆ, ਗਏ ਬਗਾਏ ਚਲਾ।